ब्रदर, जो ये जवान है, हम गोल्डन एरो की डिवीज़न की तरफ से आए हैं। हमें यहाँ पे 3 तारीख को हम लोग आए थे।
3 ਤਰੀਕ ਨੂੰ।
हाँ, 3 तारीख से आए हैं और ये एक फ्लड रिलीफ कॉलम है। जब तक सिचुएशन पूरी कंट्रोल में नहीं आई थी फ्लड की, ये बंद जो है, जो हमें टास्क मिला कि इसको स्ट्रेंथनिंग करना है, मजबूत करना है, ताकि आगे जो 10-12 गांव हैं उनके अंदर पानी ना जा पाए। तो जब तक ये टास्क हमारा पूरा नहीं हो जाता है और हमें आदेश नहीं मिल जाते हैं आगे से, तो तब तक हम यहाँ पे जुटे रहेंगे, लगे रहेंगे। देखो, हमारा हर तरह के काम हमारे हैं, लेकिन इसमें क्या है कि मैं एक चीज़ मेंशन करना चाहूँगा कि ये जो अपने लोग हैं इस एरिए के, ये मतलब बहुत सपोर्ट कर रही है।
Public.
जो भी हमारे पास सामान आ रहा है, रेडीमेड आ रहा है, इसकी वजह से हमें अपना काम करने में बहुत आसानी हो रही है।
ਵਾਹ ਵਾਹ,
तो इनका जो सहयोग है वो बहुत ज़रूरी है और इनके सहयोग की वजह से ये काम जो हम यहाँ तक लेके आ पाए हैं।
very good, thank you sir, thank you sir, okay.
ठीक है, ठीक है, हम ये कर लें इसको ना। चलो आ जाओ भाई नीचे।
Okay.
चलो ला, ओए सेफ्टी के आगे नहीं, पीछे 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 पीछे। लग गया लग गया लग गया लग गया। हट जाओ, पीछे जाओ। ओए पीछे, सारे पीछे, ओए पीछे, ओए पीछे हो जाओ। बलराम पीछे हो जाओ, पीछे हो जाओ, पीछे हो जाओ। हट जाओ भाई, हट जाओ, हट जाओ। चलो इसके ऊपर और रखो, इसी के ऊपर लगाओ, ठीक है, इसके ऊपर रखो, इसके ऊपर रखो।
ये वाली
ये वेट डालो ना इसके ऊपर, निकलना धीरे धीरे जाएगा, वो तार से रुका हुआ है और कुछ नहीं है। ओए साइड हटो, तार पे है वो, तार किसके पैर के नीचे है? अरे हट जाओ,
ਹਟ ਜਾਓ, ਹਟ ਜਾਓ,
ਕਿਤੇ ਕਿਤੇ ਵੀਰੇ ਇਹ 40 ਫੁੱਟ ਵੀ ਹੈ, ਕਿਤੇ ਕਿਤੇ 5 ਫੁੱਟ ਵੀ ਹੈ, ਕਿਤੇ ਕਿਤੇ 2-4 ਫੁੱਟ ਵੀ ਹੈ। ਮਤਲਬ ਇਹ ਆ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਵਰਲਪੂਲ ਬਣ ਰਹੇ ਨਾ ਗੋਲ ਗੋਲ ਘੁੰਮਣ ਘੇਰੀਆਂ, ਇਹ ਘੁੰਮਣ ਘੇਰੀਆਂ ਦੇ ਚੱਕਰ 'ਚ ਥੱਲੇ ਮਿੱਟੀ ਪੱਟੀ ਜਾਂਦੀ ਹੈ, ਤਾਂ ਉਹਦੇ ਨਾਲ ਕੀ ਹੈ, ਕਿਤੇ ਕਿਤੇ 40 ਫੁੱਟ ਹੋ ਗਿਆ।
ਹਾਂ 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 ਹਾਂ, ਓਏ ਹੋਏ, ਹੋ ਹੋ ਹੋ,
ਹੁਣ ਤੁਸੀਂ ਦੇਖਿਆ ਹੋਊਗਾ ਜਿਹੜਾ ਆਪਾਂ ਇੱਥੇ ਸਿੱਟਿਆ ਸੀਗਾ, ਉਹ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ।
ਹਾਂਜੀ,
ਉਹ ਵਾਲਾ ਹੌਲੀ ਹੌਲੀ ਗਿਆ, ਉੱਥੇ ਘੱਟ ਹੈ, ਇੱਥੇ ਜ਼ਿਆਦਾ ਹੈ।
ਕਿੱਥੇ 10 ਵੀ ਕਰੇਟ ਤੇ ਆ ਰਹੇ ਆ, ਕਿੱਥੇ 6 ਵੀ ਜਾਂਦੇ।
ਇੱਥੇ ਜ਼ਿਆਦਾ ਹੈ, 40 ਫੁੱਟ। ਕਿਆ ਜ਼ਬਰਦਸਤ ਪਾਣੀ ਜਾਂਦਾ ਹੈ।
ਵਿੱਚ ਰੁਲਦੇ ਫਿਰਦੇ ਆ।
ਬਸ ਸਾਨੂੰ ਆਹੀ ਆ ਵਿਚਾਰਿਆਂ ਨੂੰ ਇਕੱਲੇ ਬਿਸਕੁਟ ਦੇ ਪੈਕਟ ਇੱਕ ਦਾ ਮਿਲ ਗਿਆ, ਇਹੀ ਮਿਲ ਗਿਆ ਜੀ ਬਸ, ਜਾਂ ਬ੍ਰੈਡ ਮਾੜੇ ਮੋਟੇ ਇੱਥੇ ਉਹੀ ਸੇਵਾ ਇੱਥੇ ਕਰ ਰਹੇ ਆ ਜੀ।
ਨਾ ਕੋਈ ਝੋਨਾ।
ਸਰਕਾਰ ਵੱਲੋਂ ਕੋਈ ਰਾਹਤ ਫੰਡ?
ਹਾਂਜੀ, ਕੁਛ ਨਹੀਂ ਮਿਲਿਆ।
ਇਹੀ ਕੁਛ ਆ ਰਿਹਾ ਵੀ ਆ ਕੁਛ ਨਹੀਂ। ਜਿਹੜੇ ਵੀ ਮਿੱਟੀ ਵੀਰ ਭਰਾ ਜਿਹੜੇ ਪਾਸੋਂ, ਉਹ ਵਿਚਾਰੇ ਸਾਡੀ ਸੇਵਾ ਕਰ ਰਹੇ ਆ। ਸਾਡਾ ਘਰ ਇੰਨਾ ਕੁ ਤਾਂ ਹੀ ਬਚਿਆ ਖੜਾ ਹੈ ਜਾਂ ਬੰਨ ਬਚਾ ਰਹੇ ਆ ਤੇ ਲੰਗਰ ਪਾਣੀ ਵੀ ਉਹ ਲਾ ਰਹੇ ਆ, ਠੀਕ ਆ। ਹੋਰ ਸਰਕਾਰਾਂ ਵੱਲੋਂ ਤਾਂ ਕੁਛ ਵੀ ਨਹੀਂ। ਇਹ ਤਾਂ ਜਿਹੜੇ ਉੱਤੋਂ ਵੀਰ ਭਰਾ ਸੇਵਾ, ਉਹਨਾਂ ਦੀ ਮਿਹਰਬਾਨੀ ਵੀ ਜਿਹੜੀ ਸਾਡੀ ਸੇਵਾ ਕਰਨ ਲੱਗੇ ਆ ਲੰਗਰ ਤੋਂ ਵੀ ਸਾਰੇ।
ਠੀਕ।
ਹਾਂਜੀ।
ਹਾਂਜੀ ਭੈਣ ਜੀ।
ਤੁਹਾਡਾ ਘਰ ਬਚਿਆ ਪਾਣੀ ਤੋਂ ਕਿ ਜਾਂ ਡੁੱਬਿਆ?
ਨਹੀਂ, ਪਾਣੀ ਨਹੀਂ, ਸੇਮ ਚੱਲੀ ਆ, ਸੇਮ ਚੱਲੀ ਜਾਂਦੀ ਤੇ ਕਮਰਾ ਡਿੱਗਿਆ ਪਿਆ। ਹਾਂਜੀ, ਕੱਚੀਆਂ ਛੱਤਾਂ ਆ ਤੇ ਸਭ ਕੁਝ, ਮੱਝਾਂ ਮੁੱਝਾਂ ਬੰਨ ਤੇ ਖੜੀਆਂ ਆ। ਸਮਾਨ ਅਸੀਂ ਕਿਸੇ ਦੇ ਘਰ ਰੱਖਿਆ ਹੋਇਆ।
ਤੇ ਹੋਰ ਕੋਈ ਮਜ਼ਦੂਰੀ ਦਿਹਾੜੀ ਦੇ ਪੇਦਾ ਕੰਮ ਆ ਕਿਵੇਂ? ਹੁਣ ਤੁਹਾਡਾ ਰੋਟੀ ਪਾਣੀ ਕਿਵੇਂ ਚੱਲਦਾ ਹੈ?
ਰੋਟੀ ਪਾਣੀ ਸਾਡਾ ਨਹੀਂ ਚੱਲਦਾ ਸਹੀ, ਝੋਨਾ ਡੁੱਬਿਆ ਸਭ ਤੇ ਬਸ ਮਜ਼ਦੂਰੀ ਕਰ ਲਈਦਾ, ਕਦੀ ਨਹੀਂ ਵੀ ਹੁੰਦੀ ਤੇ ਕੰਮ ਬੰਦ ਆ।
ਝੋਨਾ ਕਿੰਨਾ ਸੀ ਤੁਹਾਡਾ?
ਸਾਡਾ 3 ਕਿੱਲੇ ਹੈਗਾ ਸੀ ਥਾਂ, ਸਾਰਾ ਦਰਿਆ ਦੇ ਵਿੱਚ ਹੀ ਆ।
ਤੇ ਜਿਹੜੀਆਂ ਸੇਵਾ ਸੰਸਥਾਵਾਂ ਬਹੁਤ ਸਾਰੀਆਂ ਪੰਜਾਬ 'ਚ ਕੰਮ ਕਰ ਰਹੀਆਂ, ਉਹਨਾਂ ਨੂੰ ਤੁਸੀਂ ਕੀ ਬੇਨਤੀ ਕਰੋਗੇ?
ਉਹਨਾਂ ਨੂੰ ਅਸੀਂ ਇਹ ਕਹਿੰਦੇ ਹਾਂ, ਬੇਨਤੀ, ਸਾਡੀ ਮਦਦ ਕੀਤੀ ਜਾਵੇ, ਬਸ ਸਾਡੇ ਥਾਂ ਵੇਖੀ ਜਾਵੇ, ਥਾਂ ਬਿਲਕੁਲ ਨਹੀਂ ਹੈਗੀ। ਹਾਂਜੀ, ਤੇ ਸੇਮ ਚੱਲੀ ਖੜੀ ਆ ਘਰ 'ਚ।
ਇਹਨਾਂ ਦਾ ਘਰ ਵੇਖੀਏ?
ਹਾਂਜੀ, ਦੇਖ ਸਕਦੇ ਹੋ।
ਚਲੋ ਠੀਕ।
ਮੱਝਾਂ ਵੀ ਬੰਨ ਤੇ ਪਸ਼ੂ ਬੰਨ ਤੇ ਸਾਰੇ।
ਚਲੋ ਆਪਾਂ ਇਹਨਾਂ ਦਾ ਘਰ ਦੇਖਦੇ ਹਾਂ।
ਠੀਕ ਹੈ।
ਦਿਖਾਉਂਦੇ ਤੁਹਾਡੇ ਘਰ।
ਜਿਨ੍ਹਾਂ ਨੇ ਬੇਨਤੀ ਕੀਤੀ ਸੀ ਸੰਗਤਾਂ ਨੂੰ, ਉਹ ਭੈਣ ਜੀ ਦੇ ਹੁਣ ਇਸ ਟਾਈਮ ਅਸੀਂ ਉਹ ਮੌਕਾ ਘਰ ਵੇਖਣ ਵਾਸਤੇ ਆਏ ਹਾਂ। ਕੁਛ ਤਾਂ ਇਹਨਾਂ ਦੇ ਘਰ ਕਾਫੀ ਦਰਿਆ ਦੇ ਜੋ ਬੰਨ੍ਹ ਦੇ ਅੰਦਰ ਹੀ ਉਹ ਢੇਰੀ ਹੋ ਗਏ ਆ, ਤੇ ਕੁਛ ਜਿਹੜੇ ਇਹਨਾਂ ਦੇ ਘਰ ਆ ਦਰਿਆ ਦੇ ਬੰਨ੍ਹ ਤੋਂ ਬਾਹਰ-ਬਾਹਰ ਆ, ਉੱਥੇ ਉਹ ਕਹਿੰਦੇ ਕਿ ਸਾਡੀਆਂ ਛੱਤਾਂ ਚੋਂਦੀਆਂ ਨੇ ਤੇ ਬੁਰਾ ਹਾਲ ਆ ਘਰ ਦਾ। ਤਾਂ ਆਪਾਂ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ ਵੀਰੇ, ਸਾਡੇ ਛੱਤਾਂ ਬਹੁਤ ਚੋਂਦੀਆਂ ਆ ਤੇ ਸਾਡੇ ਘਰ ਦਾ ਬਹੁਤ ਹਾਲ ਮੰਦਾ ਆ। ਹਾਂਜੀ, ਅਸੀਂ ਬਹੁਤ ਹੀ ਰੋਟੀ ਪਾਣੀ ਤੋਂ ਮੁਸ਼ਕਲ ਹੋ ਰਹੇ ਆ। ਸਾਡੇ ਮੀਂਹ ਪੈਂਦਾ ਨਾ ਜਦੋਂ, ਕਾਫੀ ਛੱਤਾਂ ਚੋਂਦੀਆਂ ਆ। ਹਾਂਜੀ।
ਅੱਜ ਕੱਲ੍ਹ ਹੜ੍ਹਾਂ ਨੂੰ ਲੈ ਕੇ ਨਾ ਤੇ ਲੋਕ ਜ਼ਿਆਦਾ ਮਤਲਬ ਖਿੱਚਦੇ ਆ ਵੀ ਸ਼ਾਇਦ ਸਾਨੂੰ ਮਤਲਬ ਮਿਲ ਜੂ, ਕੁਝ ਹੋਰ ਮਿਲ ਜੂਗਾ, ਕੋਈ ਐਵੇਂ ਦਾ ਤੇ ਨਹੀਂ?
ਨਹੀਂ, ਨਹੀਂ, ਐਵੇਂ ਦਾ ਨਹੀਂ, ਕੁਛ ਵੀ ਨਹੀਂ
ਬਿਲਕੁਲ ਤੁਸੀਂ ਲੋੜਵੰਦ।
ਅਸੀਂ ਤਾਂ ਲੋੜਵੰਦ ਹੀ, ਸਾਨੂੰ
ਐਵੇਂ ਦਾ। ਅਸੀਂ ਤਾਂ ਲੋੜਵੰਦ ਜੀ ਆ। ਸਾਡੇ ਤਾਂ ਸਭ ਛੱਤਾਂ ਵੀ ਚੋਈ ਜਾਂਦੀਆਂ ਆ, ਰਸੋਈ ਦਾ ਵੀ ਹਾਲ ਬਾਲ ਮੰਦਾ ਹੀ ਹੋਇਆ ਪਿਆ ਬਹੁਤ ਹੀ।
ਤੇ ਕੰਮਕਾਰ ਦਾ ਤੁਹਾਡਾ ਕਿਵੇਂ ਚੱਲ ਰਿਹਾ ਕੋਈ?
ਕੰਮ ਕਾਰ ਦਾ ਕੁਛ ਵੀ ਨਹੀਂ ਚੱਲ ਰਿਹਾ ਵੀਰੇ।
ਬਸ ਝੋਨਾ ਹੈਗਾ ਸੀ, ਉਹ ਬੰਨ
ਝੋਨਾ ਹੈਗਾ ਸੀ 3 ਕਿੱਲੇ, ਉਹ ਵੀ ਡੁੱਬਿਆ ਪਿਆ ਦਰਿਆ ਵਿੱਚ ਆ, ਬਹੁਤ ਹੀ ਮੰਦੇ ਹਾਲ ਆ।
ਕੀ ਤੁਸੀਂ ਮੰਗ ਕਰਦੇ ਹੋ ਸੇਵਾ ਸੰਸਥਾ ਵਾਲਿਆਂ ਤੋਂ?
ਸਾਨੂੰ ਬਸ ਇਹੋ ਹੀ ਆ, ਥਾਂ ਮਕਾਨ ਬਣ ਜਾਵੇ ਸਾਡਾ, ਹੋਰ ਸਾਨੂੰ ਕੁਛ ਨਹੀਂ, ਸੇਵਾ ਬਾਰੇ ਨਹੀਂ ਬਹੁਤ ਹੈ, ਸਾਨੂੰ ਮਿਹਰਬਾਨੀ ਕਰ ਦੇਣ, ਸਾਡੀ ਕਿਰਪਾ ਕਰ ਦੇਣ ਬਸ। ਛੱਤਾਂ ਜਿਹੜੇ ਚੋਂਦੀਆਂ ਆ, ਜਿਹੜੇ ਲੈਂਟਰਾਂ ਵਾਲੇ ਲੋਕ ਸਭ ਲਈ ਜਾਂਦੇ ਆ, ਸਾਡੇ ਵਾਸਤੇ ਕੁਛ ਵੀ ਨਹੀਂ ਆਉਂਦਾ ਨਾ। ਮੱਝਾਂ ਦਾ ਵੀ ਬਹੁਤ ਮੰਦਾ ਹਾਲ ਹੋਇਆ ਪਿਆ ਆ।
ਮੱਝਾਂ ਦੇ ਵਾਸਤੇ ਕੋਈ ਚਾਰਾ ਵਗੈਰਾ ਹੈਗਾ?
ਹਾਂਜੀ, ਚਾਰਾ ਪਾਰਾ ਕੁਛ ਵੀ ਨਹੀਂ ਆਉਂਦਾ, ਕੁਛ ਵੀ ਨਹੀਂ ਆਉਂਦਾ।
ਤੁਹਾਡੇ ਕੋਲ ਹੈਗਾ ਕੁਛ?
ਨਹੀਂ, ਹੁਣ ਕੁਛ ਵੀ ਨਹੀਂ ਇਸ ਟਾਈਮ।
ਕੀ ਖਵਾ ਰਹੇ ਹੋ?
ਅਸੀਂ ਤੂੜੀ ਹੈਗੀ ਆ, ਤੂੜੀ ਪਾ ਦੇਈਦਾ ਤੇ ਬਸ ਪੱਠਾ ਟੱਠਾ ਕਿਤੋਂ ਲੈ ਆਈਦਾ, ਜੋ ਚਲਾ ਜਾਏ।
ਤੂੜੀ ਕਿਤੇ ਸੁਰੱਖਿਅਤ ਜਗ੍ਹਾ ਤੇ ਰੱਖੀ?
ਹਾਂਜੀ।
ਨਾ ਜੀ, ਉਹ ਵੀ ਵੇਖ ਥੱਲੇ ਥਾਂ ਗਿੱਲਾ ਹੋਇਆ ਪਿਆ ਵੀ।
ਉਹ ਵੀ ਥਾਂ ਗਿੱਲਾ ਹੋ ਗਿਆ ਹੈ ਤੇ ਬਸ ਪਾਣੀ ਸੇਮ ਦੇ ਚੱਲ ਰਿਹਾ ਬਹੁਤ ਜ਼ਿਆਦਾ।
ਤੇ ਉੱਥੇ ਨਾਲ ਬੰਨ ਦੇ ਉੱਤੇ ਸੇਵਾ ਤੇ ਲੱਗੇ ਆ।
ਬੰਨ ਬੰਨ੍ਹਦੇ ਜਿੱਥੇ?
ਹਾਂਜੀ, ਬੰਨ ਜਿੱਥੇ ਬੰਨ੍ਹਦੇ ਆ ਤੋੜਿਆਂ ਤੇ।
ਅੱਛਾ ਜੀ।
ਉੱਥੇ ਸੇਵਾ ਕਰ ਰਹੇ ਆ ਜੀ।
ਤੇ ਕੋਈ ਰਾਤ ਨੂੰ ਉੱਥੇ ਬਾਬਿਆਂ ਦਾ ਬਹੁਤ ਵੱਡਾ ਲੰਗਰ ਲੱਗਿਆ, ਕੋਈ ਪ੍ਰਸ਼ਾਦਾ ਪਾਣੀ ਤੇ ਮਿਲਦਾ ਹੀ ਹੋਏਗਾ?
ਮਿਲਦਾ ਜੀ, ਲੰਗਰ ਪਾਣੀ ਦਾ ਬਹੁਤ ਮਿਲ ਜਾਂਦਾ।
ਅੱਛਾ।
ਹਾਂਜੀ।
ਆਹ ਚਲੋ, ਕੱਲੇ ਲੰਗਰ ਦੇ ਨਾਲ ਹੀ ਨਹੀਂ, ਹੋਰ ਬਹੁਤ ਸਾਰੀਆਂ ਸਹੂਲਤਾਂ ਵੀ ਹੁੰਦੀਆਂ ਨੇ।
ਉਹ ਤਾਂ ਮਿਲ ਜਾਏ ਸਾਨੂੰ ਸਹੂਲਤ ਕੋਈ ਤੇ ਵੀ ਸਾਡਾ ਮਕਾਨ ਬਣ ਜਾਣ, ਹੋਰ ਕੀ ਚਾਹੀਦਾ ਸਾਨੂੰ।
ਫਿਰੋਜ਼ਪੁਰ ਦੇ ਡੀਸੀ ਨੇ ਦਵਾਈਆਂ ਦੇ ਫ੍ਰੀ ਲੰਗਰ ਵੀ ਲਾਏ ਨੇ, ਕਿ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਦਵਾਈ ਲੈ ਸਕਦੇ ਆ।
ਦਵਾਈ ਲੈ ਸਕਦੇ ਆ।
ਦਵਾਈ ਤੇ ਲੈ ਆਏ।
ਹਾਂ।
ਹੋਰ ਤੁਸੀਂ ਕੀ ਮੰਗ ਕਰਦੇ ਹੋ ਸੇਵਾ ਸੰਸਥਾ ਵਾਲਿਆਂ ਤੋਂ, ਸਰਕਾਰਾਂ ਤੋਂ?
ਸਾਰਾ ਥਾਂ ਵਾਸਤੇ ਹੋ ਜਾਵੇ ਸਾਨੂੰ ਸਹਾਇਤਾ ਕੋਈ, ਜਦੋਂ ਮੀਂਹ ਪੈਂਦਾ ਨਾ ਛੱਤਾਂ ਚੋ।
ਬਾਬਾ ਜੀ, ਫੇਰ ਇੱਥੇ ਥੋੜਾ ਬਣਾ ਲੋਗੇ, ਮਤਲਬ ਦਰਿਆ ਦੇ ਵਿੱਚ ਹੀ?
ਫੇਰ ਕਿਤੇ ਪਾਸੇ ਬਣਾ ਲਾਂਗੇ ਜੀ। ਵੀ ਉਹ ਪਾਣੀ ਦਾ ਡਰ ਹੀ ਹੈ ਤਾਂ ਹਰ ਵੇਲੇ ਆ ਦਰਿਆ ਸਭ ਇੱਧਰ ਨੂੰ ਟੱਕਰ ਲਾਈ ਜਾਂਦਾ ਹੈ।
ਆਪਣਾ ਐਡਰੈਸ ਦੱਸ ਦਿਓ ਜੀ। ਅੱਛਾ ਜੀ, ਇਹਨਾਂ ਨਾਲ ਸੰਪਰਕ ਕਰਨਾ ਹੋਵੇ ਤੇ?
08090।
981
45 08090।
ਅਸੀਂ ਇਹ ਬੇਨਤੀ ਕਰਨੇ ਆਂ, ਦੋਨਾਂ ਸਾਈਡ ਤੋਂ ਸਾਡੇ ਕੋਲ ਕੁਝ ਨਹੀਂ ਪਹੁੰਚ ਰਿਹਾ।
ਵਾਹਿਗੁਰੂ ਜੀ ਕੀ ਫਤਿਹ। ਵੇਖੋ, ਗੁਰੂ ਨਾਨਕ ਪਾਤਸ਼ਾਹ ਹੈ, ਅਰੇ, ਗੁਰੂ ਨਾਨਕ ਪਾਤਸ਼ਾਹ ਤੇ ਬਾਲਾ ਤੇ ਮਰਦਾਨਾ, ਉਹਨਾਂ 49 ਕਰੋੜ ਧਰਤੀ ਤੇ ਸਫ਼ਰ ਕਰਕੇ ਦੁਨੀਆ ਦਾ ਸੁਧਾਰ ਕੀਤਾ। 49 ਕਰੋੜ ਸਫ਼ਰ ਕਰਕੇ ਧਰਤੀ ਤੇ ਉਹਨਾਂ ਦੁਨੀਆ ਦਾ ਸੁਧਾਰ ਕੀਤਾ ਹੈ। ਜਿਹੜੀ ਸਾਡੀ ਸਰਕਾਰ ਆ, ਅੱਜ ਦੇ ਸਮੇਂ ਦੇ ਵਿੱਚ ਕੋਈ ਸਾਨੂੰ ਵੀ ਦੇਖਭਾਲ ਕਰੇ, ਆ ਕੇ ਮੁਲਾਜ਼ਮ ਆਉਣ, ਵੱਡੇ ਜਿਹੜੇ ਲੀਡਰ ਆਉਣ, ਆ ਕੇ ਉਹ ਵੇਖਣ ਵੀ ਸੰਗਤ ਦਾ ਜਿਹੜਾ ਜਾਲਾ ਪਾਣੀ ਆ, ਪਾਣੀ 'ਚ ਇਹ ਕੀ ਹਾਲਤਾਂ ਕਰ ਰਿਹਾ ਤੇ ਕਿਸ ਤਰੀਕੇ ਦੇ ਨਾਲ ਇਹ ਬਣ ਰਿਹਾ। ਤੇ ਸਾਡਾ ਵੇਖੋ ਜੀ, 49 ਕਰੋੜ ਸਫ਼ਰ ਜਿਹੜਾ ਉਹਨਾਂ ਕੀਤਾ, ਸਫ਼ਰ ਤੇ ਦੁਨੀਆ ਨੂੰ ਤਾਰਨ ਵਾਸਤੇ ਕੀਤਾ, ਮਾਰਨ
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਸੇਵਾ ਕਰ ਰਿਆਂ ਨੂੰ?
ਸੇਵਾ, ਅਸੀਂ ਪੰਜ ਭਰਾ ਆਂ, ਸਾਡੇ ਕੋਲ 1.5 1.5 ਕਿੱਲਾ ਜ਼ਮੀਨ ਆ। ਅੱਜ 5 ਦਿਨ, 10 ਦਿਨ ਹੋ ਚੱਲਿਆ ਸਾਨੂੰ ਕਿ ਵੀ ਖਾਸ ਮਜ਼ਦੂਰ ਆ। ਅੱਛਾ। ਮਜ਼ਦੂਰ ਆ, ਦਿਹਾੜੀ ਕਰਕੇ ਰੋਟੀ ਖਾਣ ਵਾਲੇ ਆ। ਉਹ 1.5 1.5 ਕਿੱਲਾ ਜਿਹੜੀ ਉਹ ਤਾਂ ਸਾਰਾ ਹੀ ਹੁਣ ਹਿਸਾਬ ਦੇ ਨਾਲ ਗਿਆ ਨਾ।
ਆਹੋ, ਦੱਬਿਆ ਗਿਆ ਉਹਦਾ ਰੇਤਾ।
ਦੱਬਿਆ ਗਿਆ ਹੈ। ਤੇ ਬੱਚਿਆਂ ਵਾਸਤੇ ਇੱਥੋਂ ਜਿਹੜਾ ਲੰਗਰ ਆਉਂਦਾ, ਲੰਗਰ ਆ ਕੇ ਲੈ ਜਾਈਦਾ ਤੇ ਬੱਚਿਆਂ ਨੂੰ ਵੀ ਖਵਾਈਦਾ, ਨਾਲੇ ਆਪ ਖਾਈਦਾ। ਤੇ ਵੇਖੋ, ਜਿੰਨੀ ਕੁ ਸੇਵਾ ਹੁੰਦੀ, ਓਨੀ ਕਰੀ ਜਾਈਦੀ ਹੈ। ਸੰਗਤ ਦਾ ਬਹੁਤ ਸਹਿਯੋਗ ਆ, ਬਹੁਤ ਬੜੀ ਬੜੀ ਦੂਰੋਂ, ਤਰਨਤਾਰਨ, ਮੁਕਤਸਰ, ਫਰੀਦਕੋਟ, ਬੜੀ ਬੜੀ ਦੂਰੋਂ ਮਿੱਟੀ ਆ ਰਹੀ ਆ। ਤੇ ਬਾਕੀ ਧੰਨ ਭਾਗ ਉਹਨਾਂ ਦੇ ਆ, ਹੈਂ। ਤੇ ਗੁਰੂ ਨਾਨਕ ਪਾਤਸ਼ਾਹ ਹੀ ਇਹ ਹੱਥ ਦੇ ਕੇ ਰੱਖੇ।
Thank you, ਧੰਨਵਾਦ ਜੀ।
ਹਾਂ, ਚੜ੍ਹਦੀਆਂ ਕਲਾ, ਹਰ ਮੈਦਾਨੇ ਫਤਿਹ।
ਚਲੋ, ਜਾਲ ਤਿਆਰ ਕਰਕੇ ਆਪਾਂ ਚੱਲ।
ਅਸੀਂ ਹੁਣ ਬਿਲਕੁਲ ਇਨ ਬਿਨ ਜ਼ਿਲ੍ਹਾ ਫਿਰੋਜ਼ਪੁਰ ਦੇ ਮੱਖੂ ਦੇ ਨਜ਼ਦੀਕ ਰੁਕਣੇ ਵਾਲਾ ਬੰਨ੍ਹ, ਪਿੰਡ ਵੱਡੀਆਂ ਚੱਕੀਆਂ, ਸਤਲੁਜ ਦਾ ਦਰਿਆ ਦੇਖੋ ਕਿੰਨਾ ਭਿਆਨਕ ਪਾਣੀ ਚੱਲ ਰਿਹਾ। ਅਸੀਂ ਤਾਂ ਇਹੀ ਰੱਬ ਅੱਗੇ ਅਰਦਾਸ ਕਰਾਂਗੇ ਕਿ ਮਾਲਕ ਕਿਰਪਾ ਕਰੇ ਇਸ ਪੰਜਾਬ ਦੇ ਉੱਤੇ। ਵੀ ਆ ਰਿਹਾ ਤੇ ਆਪਾਂ ਇੱਥੋਂ ਦੇ ਜਿਹੜੇ ਸੇਵਾਦਾਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਮਹਾਂਪੁਰਖ ਸੱਚਖੰਡ ਵਾਸੀ ਬਾਬਾ ਤਾਰਾ ਸਿੰਘ ਜੀ ਤੇ ਉਹਨਾਂ ਦੇ ਚਰਨ ਸੇਵਕ ਬਾਬਾ ਘੋਲਾ ਸਿੰਘ ਜੀ, ਉਹਨਾਂ ਦੇ ਸੇਵਾਦਾਰ ਬਾਬਾ ਗਿਆਨ ਸਿੰਘ ਜੀ ਮਨਿਹਾਲੇ ਵਾਲੇ, ਉਹ ਆਪਣੇ ਕਈ ਦਿਨਾਂ ਤੋਂ ਇੱਥੇ ਡੇਰੇ ਲਾ ਕੇ ਬੈਠੇ ਹੋਏ ਨੇ ਤੇ ਸਾਰੀਆਂ ਸੰਗਤਾਂ ਨੂੰ ਜਲ ਪਾਣੀ ਛਕਾਉਣਾ, ਸੇਵਾ ਕਰਵਾਉਣੀ, ਉਹਨਾਂ ਦੀ ਨਿਗਰਾਨੀ ਹੇਠ ਇਹ ਸਾਰਾ ਕਾਰਜ ਹੋ ਰਿਹਾ ਹੈ। ਤੇ ਆਓ ਹੁਣ ਆਪਾਂ ਉਹ ਚੀਜ਼ ਤੁਹਾਨੂੰ ਦਿਖਾਉਂਦੇ ਹਾਂ ਕਿ ਜਿੱਥੇ ਸਾਰੀਆਂ ਸੰਗਤਾਂ ਬੋਰੀਆਂ ਲਿਆ ਲਿਆ ਕੇ, ਮਿੱਟੀ ਦੀਆਂ ਭਰ ਭਰ ਕੇ, ਲੋਹੇ ਦੇ ਜਾਲਾਂ ਦੇ ਨਾਲ ਬੰਨ੍ਹ ਬੰਨ੍ਹ ਕੇ ਤੇ ਉਹ ਅੱਗੇ ਆਪਣਾ ਬੰਨ੍ਹ ਨੂੰ ਬੰਨ੍ਹ ਰਹੇ ਨੇ, ਤੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹਾ ਦਿਨ ਸੁਖਾਵੇਂ ਹੋ ਸਕਣ। ਕਿਹੜੇ ਕਿਹੜੇ ਪਿੰਡਾਂ ਤੋਂ ਆ ਰਹੀਆਂ ਨੇ ਜਾਂ ਇਹ ਮਿੱਟੀ ਕਿੱਥੋਂ ਆ ਰਹੀ ਹੈ?
ਇਹ ਤਾਂ ਜੀ ਸਾਥੇ ਕਹਿਣ ਸੋਚਣ ਤੋਂ ਬਾਹਰ ਆ। ਅਬੋਹਰ, ਮੁਕਤਸਰ, ਪਤਾ ਹੀ ਨਹੀਂ ਵੀ ਕਿਹੜੇ ਕੋਨੇ ਤੋਂ ਇੱਥੋਂ ਮਿੱਟੀ ਆ ਰਹੀ ਏ।
ਸੋਚਣ ਤੋਂ ਬਾਹਰ ਆ।
ਕਿਹੜੇ ਕਿਹੜੇ ਕੋਨੇ ਤੋਂ ਤੋੜੇ ਭਰ ਕੇ ਸੰਗਤ ਲੈ ਆਉਂਦੀ ਆ। ਸੰਗਤ ਨਾਲ ਤੋੜੇ ਭਰ ਕੇ ਲਿਆਉਂਦੀ ਏ, ਆਪਦੇ ਹੀ ਤੋੜੇ ਲਾਉਂਦੀ ਆ। ਰਾਤ ਦਿਨ ਇੱਕ ਕੀਤੀ ਮੁੰਡਿਆਂ ਨੇ। ਸ਼ਾਬਾਸ਼ ਏ, ਅਸੀਂ ਇਹਨਾਂ ਲੋਕਾਂ ਦਾ ਦੇਣ ਹੀ ਨਹੀਂ ਦੇ ਸਕਦੇ ਇਸ ਜਨਮ 'ਚ ਤਾਂ।
ਤੁਹਾਨੂੰ ਕਿਸੇ ਚੀਜ਼ ਦੀ ਕੋਈ ਘਾਟ ਆ ਰਹੀ ਇੱਥੇ?
ਨਹੀਂ, ਸਾਨੂੰ ਸੰਗਤ ਦੇ ਵੇਖੋ, ਗੁਰੂ ਮਹਾਰਾਜ ਦੀ ਜਿਹੜੀ ਸੰਗਤ ਹੋਵੇ ਤੇ ਸਾਡੇ ਮਗਰ ਪੰਜਾਬ ਦੇ ਨੌਜਵਾਨ ਸਿੱਖ ਹੋਣ ਤੇ ਸਾਨੂੰ ਘਾਟ ਕਿਸੇ ਚੀਜ਼ ਦੀ ਆ ਸਕਦੀ ਹੈ?
ਬਿਲਕੁਲ।
ਇਹ ਗੁਰੂ ਸਤਿ ਸ੍ਰੀ ਅਕਾਲ।
ਇਹ ਗੁਰੂ ਨਾਨਕ ਪਾਤਸ਼ਾਹ ਦੀ ਫੌਜ ਆ, ਗੁਰੂ ਨਾਨਕ ਪਾਤਸ਼ਾਹ ਦੇ ਸਾਨੂੰ ਮਗਰ ਹੱਥ ਆ। ਥੋੜ ਸਾਨੂੰ ਕਿਸੇ ਚੀਜ਼ ਦੀ ਨਹੀਂ, ਪਰ ਸਾਨੂੰ ਸੰਗਤ ਦਾ ਸੰਯੋਗ ਬਹੁਤ ਜ਼ਰੂਰੀ ਆ।
ਬਿਲਕੁਲ ਜੀ।
ਸਾਨੂੰ ਸੰਗਤ ਦਾ ਸੰਯੋਗ ਬਹੁਤ ਜ਼ਰੂਰੀ ਹੈ। ਸਾਡੇ ਮਹਾਂਪੁਰਸ਼ ਬਾਬਾ ਗਿਆਨ ਸਿੰਘ ਹੋਣੀ ਜੀ, ਹਾਂਜੀ, ਅੱਜ ਤੋਂ 10 ਦਿਨ ਤੋਂ ਡੇਰਾ ਲਾ ਕੇ ਬੈਠੇ ਆ। ਹਾਂ। ਖੀਰਾਂ ਦੇ ਕੜਾਹ, ਪ੍ਰਸ਼ਾਦ, ਲੰਗਰ ਪਾਣੀ ਇੱਥੇ ਵਾਧੂ ਗੁਰੂ ਦੀ ਕਿਰਪਾ ਨਾਲ। ਪਰ ਸੰਗਤਾਂ ਨੇ ਵੀ ਸਾਨੂੰ ਵੀ ਪਹੁੰਚਾਤੀ ਆ। ਅਬੋਹਰ ਰਾਜਸਥਾਨ ਤੱਕ ਸਾਨੂੰ ਇੱਥੇ ਮਿੱਟੀ ਤੋੜੇ ਭਰ ਭਰ ਮੁੰਡੇ ਲਈ ਆਉਂਦੇ ਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਅਸੀਂ ਕਰ ਹੀ ਨਹੀਂ ਸਕਦੇ ਜੀ, ਜਿੰਨੀ ਸਾਨੂੰ ਇਹਨਾਂ ਨੇ ਸੇਵਾ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।